ਤੇ ਤੁਹਾਡੇ ਜਿੱਦਾਂ ਵੀ ਤੁਸੀਂ ਖਾਲਸਾ ਨੂੰ ਜਦੋਂ ਕੰਟੈਕਟ ਕੀਤਾ ਸੀਗਾ ਵੀ ਖਾਲਸੇ ਨਾਲ ਗੱਲ ਕਰਨੀ ਆ, ਇਹਦਾ ਕੀ ਕਾਰਨ ਸੀ ਉਸ ਵੇਲੇ ਜਦੋਂ ਤੁਸੀਂ ਖਾਲਸੇ ਨਾਲ ਗੱਲ ਕੀਤੀ?
ਹਾਂਜੀ ਹਾਂਜੀ। ਮੈਂ ਐਕਚੁਅਲੀ ਸਿਲਾਈ ਦਾ ਕੰਮ ਕਰਦਾ ਸੀਗਾ ਜੀ। ਬਹੁਤ ਜ਼ਿਆਦਾ ਕੰਮ ਦੇ ਵਿੱਚ ਲੋਸ ਹੋਣ ਨਾਲ, ਘਾਟਾ ਹੋਣ ਨਾਲ, ਮੇਰਾ ਬੇਟਾ ਪ੍ਰੀ ਮੈਚੁਰ ਸੀਗਾ ਅਤੇ ਮਤਲਬ 7 ਮੰਥ 'ਚ ਹੋਇਆ ਸੀਗਾ PGI ਦੇ ਵਿੱਚ, ਤਾਂ ਉੱਥੇ ਕਾਫੀ ਖਰਚਾ ਆ ਗਿਆ ਸੀਗਾ ਨੀਅਰ ਅਬਾਊਟ 10 to 15 lakh ਦੇ ਕਰੀਬ। ਇਹਨਾਂ ਚੀਜ਼ਾਂ ਨੂੰ ਸਰਵਾਈਵ ਕਰਦੇ ਚੱਲਦੇ ਅਸੀਂ ਕਾਫੀ ਜ਼ਿਆਦਾ ਲੋਸ ਦੇ ਵਿੱਚ, ਘਾਟੇ ਦੇ ਵਿੱਚ ਆ ਗਏ ਸੀ, ਜਿਹਦੇ ਨਾਲ ਮੈਨੂੰ ਸਿਲਾਈ ਦਾ ਕੰਮ ਬੰਦ ਹੀ ਕਰਨਾ ਪੈ ਗਿਆ। ਮੈਂ ਟੋਟਲੀ ਲੋਸ 'ਚ ਹੋ ਗਿਆ ਸੀ, ਜਿਹੜਾ ਕੁਝ ਵੀ ਮੇਰੇ ਕੋਲੇ ਨਹੀਂ ਰਿਹਾ। ਸੋ ਮੇਰੇ ਕੋਲ ਹਾਊਸ ਵੀ ਨਹੀਂ ਰਿਹਾ, ਸ਼ਾਪ ਸੀ ਉਹ ਵੀ ਮਤਲਬ ਸੇਲ ਹੋ ਗਈ ਜੀ, ਤੇ ਮਤਲਬ ਮੈਂ ਰੈਂਟ ਤੇ ਸਰਵਾਈਵ ਕਰ ਰਿਹਾ ਸੀਗਾ। ਘਰ ਦਾ ਚੁੱਲ੍ਹਾ ਉੱਥੇ ਰੇਹੜੀ ਦੇ ਉੱਤੇ ਰੱਖ ਕੇ ਅਸੀਂ ਸਰਵਾਈਵ ਕਰ ਰਹੇ ਸੀਗੇ, ਬਰਗਰ ਦੀ ਰੇਹੜੀ ਲਾ ਰਹੇ ਸੀ। ਮਤਲਬ ਰਾਤ ਨੂੰ ਘਰੇ ਜਾ ਕੇ ਰੇਹੜੀ ਜਦੋਂ ਘਰੇ ਲੈ ਕੇ ਜਾਣੀ ਹੈ, ਉਸ ਟਾਈਮ ਹੀ ਰੋਟੀ ਖਾਂਦੇ ਸੀ।
ਹਾਂਜੀ।
ਵੀ ਮਤਲਬ ਬੱਚਿਆਂ ਨੇ ਉਹ ਜਿਹੜਾ ਮਤਲਬ 25-30 ਦਿਨ ਦਾ, 30 ਦਿਨ ਦਾ ਟਾਈਮ ਸੀਗਾ, ਉਹ ਮਤਲਬ ਇਸ ਤਰ੍ਹਾਂ ਕੱਢਿਆ ਵੀ ਮਤਲਬ ਬਹੁਤ ਜ਼ਿਆਦਾ, ਜਿਹਨੂੰ ਆਪਾਂ ਔਖਾ ਕਹਿ ਦਈਏ ਵੀ ਮਤਲਬ 10-10 ਰੁਪਏ ਦੀ ਦਾਲ ਲੈ ਕੇ ਬਣਾਉਣੇ ਵਾਲਾ ਕੰਮ ਸੀਗਾ।
ਹਾਂਜੀ।
ਉਸ ਨੇ ਮਤਲਬ ਜਿਨ੍ਹਾਂ ਨੇ ਸਾਨੂੰ ਮਤਲਬ ਦੱਸਿਆ ਵੀਰ ਜੀ ਨੇ, ਤੇ ਵੀ ਤੁਸੀਂ ਖਾਲਸਾ ਏਡ ਨਾਲ ਸੰਪਰਕ ਕਰੋ, ਤੁਹਾਡੀ ਹੈਲਪ ਜ਼ਰੂਰ ਕਰਨਗੇ। ਤੇ ਉਹਨਾਂ ਨੇ ਵੀ ਕਾਫੀ ਜ਼ਿਆਦਾ ਮਤਲਬ ਸਾਨੂੰ ਸਪੋਰਟ ਕੀਤਾ, ਕਿਉਂਕਿ ਗੁਰੂ ਸਾਹਿਬ ਮਤਲਬ ਖਾਲਸਾ ਏਡ ਰਾਹੀਂ ਲਾ ਲਓ ਵੀ ਜਿਵੇਂ ਹੈ ਗੁਰੂ ਸਾਹਿਬ ਨੇ ਹੈਲਪ ਕਰਨੀ ਹੁੰਦੀ ਹੈ ਤਾਂ ਉਹ ਕਿਸੇ ਦੇ ਵਿੱਚ ਦੀ ਆ ਕੇ ਹੀ ਕਰਦਾ ਹੈ ਨਾ।
ਬਿਲਕੁਲ।
ਤੇ ਮਤਲਬ ਖਾਲਸਾ ਏਡ ਦੀ ਹੈਲਪ ਨਾਲ ਮੈਂ ਮਤਲਬ ਇੰਨਾ ਕੁ ਜ਼ਿਆਦਾ ਉਰੇ ਮਤਲਬ ਫੇਮਸ ਹੋ ਗਿਆ ਜਾਂ ਕੰਮ ਨੂੰ ਲੈ ਕੇ ਲਾ ਲਓ, ਮਤਲਬ ਬਹੁਤ ਵਧੀਆ ਸਾਡੀ ਸੇਲ ਹੋਣ ਲੱਗ ਗਈ ਵੀ ਮੈਂ ਆਪਣੇ ਬੱਚਿਆਂ ਨਾਲ ਦੋ ਡੰਗ ਦੀ, ਤਿੰਨ ਡੰਗ ਦੀ ਰੋਟੀ ਹੈ ਜਿਹੜੀ ਉਹ ਬਹੁਤ ਵਧੀਆ ਔਰ ਈਜ਼ੀਲੀ ਖਾਣ ਲੱਗ।